ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਸਵੇਰ ਦਾ ਹੀ ਟਾਈਮ ਤੇ ਇੱਥੇ ਮੈਂ ਨਾ ਚਾਦਰਾਂ ਜਿਹੜੀਆਂ ਵਿੱਚ ਰੱਖੀਆਂ ਨਾ ਗਰਮ, ਤੇ ਮੈਂ ਕਿਹਾ ਚਲੋ ਨਾ ਚੇਂਜ ਕਰ ਦਿੰਦੇ, 2 ਦਿਨਾਂ ਬਾਅਦ ਮੈਂ ਚੇਂਜ ਕਰ ਦਿੰਦੀ ਹਾਂ। ਇਹਦੇ ਨਾਲ ਇਹ ਆ ਕਿ ਮਤਲਬ ਸਾਲ ਹੋ ਗਿਆ ਰੱਖੀਆਂ ਨੂੰ ਜਿੱਦਾਂ ਹੈ ਨਾ, ਤੇ ਇੱਕ ਦੋ ਦੋ ਵਾਰੀ ਵਿਛਾ ਕੇ ਤੇ ਮੈਂ ਇਹ ਆ ਕਿ ਧਵਾ ਲੈਂਦੀ ਹੁੰਦੀ ਹਾਂ, ਤੇ ਨਾਲੇ ਧੁੱਪ ਲੱਗ ਜਾਂਦੀ ਹੈ ਤੇ ਨਾਲੇ ਇਹਨਾਂ 'ਚੋਂ ਸਿੱਲ ਵਗੈਰਾ ਜਿਹੜੀ ਹੁੰਦੀ ਹੈ ਨਾ, ਉਹ ਨਿਕਲ ਜਾਂਦੀ ਆ ਤੇ ਆਪਣੇ ਦੋ ਫਾਇਦੇ ਹੋ ਜਾਂਦੇ ਆ। ਤੇ ਮੈਂ ਕਿਹਾ ਉਸੇ ਵੇਲੇ ਕੀ ਧਵਾਉਣੀਆਂ ਹੈ ਨਾ, ਇੱਕਦਮ ਕੱਪੜੇ ਜਿਹੜੇ ਇਕੱਠੇ ਹੋ ਜਾਂਦੇ, ਫਿਰ ਸਾਂਭਣੇ ਔਖੇ ਹੋ ਜਾਂਦੇ ਆ ਹੈ ਨਾ। ਇੱਕ ਇੱਕ ਕਰਕੇ ਇੱਦਾਂ ਵਿਛਾ ਕੇ, ਧਵਾ ਕੇ ਤੇ ਫਿਰ ਉਹ ਸਾਂਭਣੇ ਵੀ ਸੌਖੇ ਹੋ ਜਾਂਦੇ ਆ, ਨਾਲੇ ਧੁੱਪ ਵਗੈਰਾ ਲੱਗ ਜਾਂਦੀ ਆ ਹੈ ਨਾ। ਤੇ ਚਾਦਰਾਂ ਨਾ ਸੇਮ ਸੇਮ ਜਿਹੜੀਆਂ ਲੱਗਦੀਆਂ ਵਾ ਇਹ ਵਾਲੀਆਂ। ਜਿਹੜੀ ਪਹਿਲੀ ਸੀ ਨਾ, ਉਹ ਥੋੜ੍ਹੀ ਜਿਹੀ ਵੱਖਰੀ ਸੀ, ਉਹ 'ਚ ਗ੍ਰੇ ਜ਼ਿਆਦਾ ਸੀ ਤੇ ਇਹ ਥੋੜ੍ਹੀ ਉਹਦੇ ਨਾਲੋਂ ਜਿਹੜੀ ਉਹ ਚੇਂਜ ਆ ਨਾ। ਕਮਰਾ ਸੈੱਟ ਕੀਤਾ, ਗੰਨੂ ਨੂੰ ਜਿਹੜਾ ਮੈਂ ਵਾਕਰ 'ਚ ਬਿਠਾ ਕੇ ਤੇ ਫਿਰ ਜਿਹੜਾ ਮੈਂ ਥੋੜ੍ਹੇ ਬਹੁਤੇ ਕੱਪੜੇ ਸੀ ਹੱਥ ਨਾਲ ਫਿਰ ਮਲਣੇ ਸੀ, ਉਹ ਮੈਂ ਚੱਲ ਹੱਥ ਨਾਲ ਮਲ ਲੈਂਦੀ ਕੱਪੜੇ ਥੋੜ੍ਹੇ ਬਹੁਤੇ ਜਿੰਨੇ ਹੈਗੇ ਆ ਨਾ। ਤੇ ਨਵੇਂ ਨਵੇਂ ਜਿਹੜੇ ਹੁੰਦੇ ਨਾ, ਉਹ ਫਿਰ ਹੱਥ ਨਾਲ ਮੈਂ ਮਲ ਲੈਂਦੀ ਹਾਂ ਨਾ। ਬੱਚੇ ਦੇ ਜਿਹੜੇ ਉਹ ਡੇਲੀ ਹੁਣ ਹੱਥ ਨਾਲ ਮਲ ਦਿੰਦੀ ਹਾਂ, ਪਜਾਮੀਆਂ ਵਗੈਰਾ ਹੈ ਨਾ, ਤੁਹਾਨੂੰ ਪਤਾ ਜ਼ਿਆਦਾ ਹੁੰਦੀਆਂ ਵਾ। ਤੇ ਉਹਦੇ ਨਾਲ ਇਹ ਆ ਕਿ ਕੰਮ ਇੱਕ ਕਰਨ ਬੈਠੋ ਨਾ ਤੇ ਕਿੰਨੀ ਦੇਰ ਮੈਨੂੰ ਲੱਗ ਜਾਂਦੀ, ਕਿਉਂਕਿ ਬੱਚਾ ਵਾ ਛੋਟਾ ਹੈ ਨਾ, ਵਿੱਚ ਉਹਨੇ ਸ਼ੂਸ਼ੂ ਕਰਤਾ, ਪੋਟੀ ਕਰਤੀ ਤੇ ਉਹ ਵੀ ਫਿਰ ਮੈਨੂੰ ਕਰਨਾ ਪੈਂਦਾ ਹੈ ਨਾ। ਉਹ ਭਾਵੇਂ ਵੀਡੀਓ ਦੇ ਵਿੱਚ ਨਹੀਂ ਵਿਖਾਉਂਦੀ, ਪਰ ਇਹ ਚੀਜ਼ਾਂ ਜ਼ਿਆਦੀਆਂ ਹੋ ਜਾਂਦੀਆਂ ਹੈ ਨਾ, ਕੰਮ ਦੇ ਨਾਲ ਨਾਲ ਇਹ ਸਭ ਕੁਝ ਜਿਹੜਾ ਉਹ ਵੇਖਣਾ ਪੈਂਦਾ ਵਾ ਨਾ। ਤੇ ਇੱਥੇ ਦੋ ਤਿੰਨ ਕੱਪੜੇ ਸੀ, ਉਹ ਮੈਂ ਹੰਘਾਲੇ। ਤੇ ਅੱਜ ਤੇ ਪਤਾ ਹੀ ਨਹੀਂ ਲੱਗਣ ਡਿਆ ਮਤਲਬ ਕੀ ਹੈ ਨਾ, ਸਾਰਾ ਦਿਨ ਇੱਦਾਂ ਹੀ ਲੰਘ ਗਿਆ। ਫਿਰ ਮੈਂ ਆ ਲਓ ਜੀ ਪਹੁੰਚ ਗਈ ਹਾਂ ਡੈਡੀ ਘਰ, ਕਿਉਂਕਿ ਮੰਮੀ ਹੁਣੀ ਸਾਰੇ ਵਿਆਹ ਗਏ ਆ। ਮੈਂ ਇੱਕੋ ਦਿਨ ਗਈ ਸੀ ਸ਼ਗਨ ਵਾਲੇ ਦਿਨ, ਤੇ ਫਿਰ ਉਹਨਾਂ ਨੇ ਇੱਕ ਦਿਨ ਗੈਪ ਪਾ ਕੇ ਅਗਲੇ ਦਿਨ ਬਰਾਤ ਸੀ ਤੇ ਡੈਡੀ ਆ ਗਏ ਸੀ ਘਰ, ਫਿਰ ਉਹਨਾਂ ਨੂੰ ਰੋਟੀ ਦੇਣੀ ਸੀ ਤੇ ਫਿਰ ਮੈਂ ਰੋਟੀ ਘਰੋਂ ਲੈ ਕੇ ਆਈ ਸੀ। ਫਿਰ ਮੈਂ ਆਣ ਕੇ ਗਰਮ ਕਰਕੇ ਜਿਹੜੀ ਉਹ ਰੋਟੀ ਦਿੱਤੀ, ਚਾਹ ਬਣਾ ਕੇ ਦਿੱਤੀ। ਤੇ ਸਵੇਰ ਦਾ ਹੀ, ਹਾਂ, ਸਵੇਰ ਦਾ ਨਾਸ਼ਤਾ ਲੈ ਕੇ ਆਈ ਸੀ ਮੈਂ। ਤੇ ਫਿਰ ਮੈਂ ਨਾ ਇੱਥੇ ਕੜਾਹ ਬਣਾਉਣ ਲੱਗ ਗਈ। ਮੈਂ ਕਿਹਾ ਚੱਲ ਨਾ ਨਾਲੇ ਬੱਚਾ ਖਾ ਲਏਗਾ ਤੇ ਨਾਲੇ ਮੈਂ ਡੈਡੀ ਨੂੰ ਦਿੰਦੀ ਕੜਾਹ ਬਣਾ ਕੇ ਨਾ, ਆਪੇ ਵੀ ਖਾ ਲਾਂਗੇ ਹੈ ਨਾ। ਤੇ ਇੱਥੇ ਮੈਂ ਕੜਾਹ ਬਣਾਉਣ ਲੱਗ ਗਈ ਤੇ ਨਾਲ ਹੀ ਮੈਂ ਚਾਹ ਰੱਖਤੀ। ਮੈਂ ਕਿਹਾ ਚਲੋ ਚਾਹ ਹੈ ਨਾ ਬਣਾ ਕੇ ਤੇ ਨਾਲ ਹੀ ਰੋਟੀ ਦੇ ਦਿੰਦੀ ਹਾਂ ਨਾ। ਤੇ ਫਿਰ ਮੈਂ ਕਿਹਾ ਚੱਲ ਹੁਣ ਮੈਂ ਨਾ ਰਾਤ ਨੂੰ ਫਿਰ ਮੈਂ ਡਿਨਰ ਵਗੈਰਾ ਲੈ ਕੇ ਆਊਂਗੀ ਹੈ ਨਾ। ਤੇ ਦੋ ਟਾਈਮ ਜਿਹੜਾ ਫਿਰ ਮੈਂ ਆ ਗਈ ਫਿਰ ਮੈਂ, ਤੇ ਇਹੀ ਕਿ ਡੈਡੀ ਇਕੱਲੇ ਹੀ ਬਾਅਦ ਵਿੱਚ ਘਰ, ਤੇ ਮੈਨੂੰ ਇਹੀ ਕਿ ਚੱਲ ਹੈ ਨਾ ਆਪੇ ਕੀ ਬਣਾਉਂਦੇ ਰਹਿਣਗੇ, ਵੈਸੇ ਤਾਂ ਆਪ ਬਣਾ ਬਣੂ ਲੈਂਦੇ ਆ, ਕੋਈ ਕੁਛ ਬਣਾ ਲੈਂਦੇ ਆ ਨਾ। ਤੇ ਮੈਂ ਸੋਚਿਆ ਫਿਰ ਹੈ ਨਾ ਆਪਣੇ ਕਿੱਥੇ ਬਣਾਉਂਦੇ ਰਹਿਣਗੇ ਹੈ ਨਾ, ਤੇ ਚਲੋ ਮੈਂ ਉਹ ਬਣਾ ਦਿੰਦੀ ਹਾਂ। ਇਹ ਆ ਕਿ ਖਲਾਰਾ ਵਗੈਰਾ ਜਿਹੜਾ ਮੈਂ ਚੱਲ ਮੰਮੀ ਦੇ ਆਉਂਦਿਆਂ ਨਾ ਪਵੇ, ਨਾਲੇ ਫਿਰ ਮੰਮੀ ਨੇ ਕਹਿਣਾ ਵੀ ਹੈ ਨਾ ਖਲਾਰਾ ਪਾਇਆ ਸਾਰਾ। ਤੇ ਕੜਾਹ ਬੜਾ ਵਧੀਆ ਬਣਿਆ ਸੀ ਤੇ ਮੈਂ ਕਿਹਾ ਚੱਲ ਬੱਚੇ ਖਾ ਲੈਣਗੇ ਹੈ ਨਾ, ਨਮਿਸ਼ ਤੇ ਬੜਾ ਖੁਸ਼ ਹੋ ਕੇ ਖਾਂਦਾ ਵਾ।
ਤੇ ਇੱਥੇ ਮੈਂ ਬਣਾਉਣ ਲੱਗ ਗਈ, ਮੈਂ ਕਿਹਾ ਚੱਲ ਬਣਾ ਕੇ ਨਾ ਥੋੜ੍ਹਾ ਜਿਹਾ ਤੇ ਮੈਂ ਚੱਲੀਏ ਘਰ। ਫਿਰ ਮੈਂ ਆ ਗਈ ਘਰ। ਨਮਿਸ਼ ਗਿਆ ਸੀ ਸਕੂਲ ਤੇ ਉਹਨੂੰ ਸਕੂਲ ਤੋਂ ਲੈਣ ਜਾਣਾ ਸੀ, ਤੇ ਮੈਂ ਕਿਹਾ ਉਹਦੇ ਆਉਂਦਿਆਂ ਨੂੰ ਮੈਂ ਜਿਹੜਾ ਉਹ ਆ ਜਾਂਦੀ ਹਾਂ ਤੇ ਜਲਦੀ ਜਲਦੀ। ਤੇ ਇੱਥੇ ਭਾਂਡੇ ਵਗੈਰਾ ਸਾਂਭ ਕੇ, ਰਸੋਈ ਵਗੈਰਾ ਸਾਫ਼ ਕਰਕੇ ਤੇ ਫੇਰ ਹੀ ਮੈਂ ਆਈ ਸੀ। ਮੈਂ ਕਿਹਾ ਚੱਲ ਮੰਮੀ ਦੇ ਆਉਂਦਿਆਂ ਨੂੰ ਹੈ ਨਾ ਇਹ ਖਲਾਰਾ ਨਾ ਪਏ। ਤੇ ਫਿਰ ਆ ਗਏ ਆਪਾਂ ਜੀ ਘਰ। ਤੇ ਘਰ ਆਣ ਕੇ ਜਿਹੜਾ ਸੀ ਉੱਧਰੋਂ ਨਮਿਸ਼ ਦਾ ਟਾਈਮ ਹੋ ਗਿਆ ਤੇ ਨਮਿਸ਼ ਨੂੰ ਸਕੂਲੋਂ ਲਿਆਂਦਾ ਤੇ ਉਹਦੀ ਯੂਨੀਫਾਰਮ ਵਗੈਰਾ ਲਾਹੀ। ਡੇਲੀ ਉਹਦੀ ਯੂਨੀਫਾਰਮ ਜਿਹੜੀ ਉਹ ਧੋਣੀ ਪੈਂਦੀ ਆ, ਹੈ ਨਾ। ਤੇ ਮੈਂ ਕਿਹਾ ਚੱਲ ਨਾ, ਸਰਦੀਆਂ ਦੇ ਦਿਨ ਆ ਕਿ ਦੋ ਦੋ ਦਿਨ ਜਿਹੜੇ ਉਹ ਲੰਘ ਹੀ ਜਾਂਦੇ ਆ ਯੂਨੀਫਾਰਮ ਦੇ ਨਾਲ, ਤੇ ਇੰਨੀ ਜ਼ਿਆਦਾ ਗੰਦੀ ਨਹੀਂ ਹੁੰਦੀ ਹੈਗੀ। ਹੁਣ ਜਿਹੜਾ ਉੱਪਰੋਂ ਦੀ ਸਵੈਟਰ ਵਗੈਰਾ ਵੇਅਰ ਕਰ ਲੈਂਦਾ ਵਾ ਤੇ ਬਸ ਉਹ ਫਿਰ ਜ਼ਰੂਰਤ ਨਹੀਂ ਪੈਂਦੀ ਹੈਗੀ ਨਾ। ਤੇ ਗਰਮ ਕੱਪੜੇ ਬੱਚਿਆਂ ਨੂੰ ਪਾਉਣੇ ਸ਼ੁਰੂ ਕਰ ਦਿੱਤੇ ਕਿ ਆਪ ਵੀ ਪਾਉਣੇ ਸ਼ੁਰੂ ਕਰ ਦਿੱਤੇ ਆ ਨਾ। ਮੈਂ ਕਿਹਾ ਮੇਰੀ ਠੰਡ ਨਾ ਕਿਤੇ ਵੀ ਲੱਗ ਜੇ ਬੱਚਿਆਂ ਨੂੰ, ਹੈ ਨਾ, ਕੀ ਫਾਇਦਾ ਫਿਰ। ਤੇ ਇੱਥੇ ਫਿਰ ਮੈਂ ਕਮਰੇ ਦੀ ਸਾਫ਼ ਸਫਾਈ ਕੀਤੀ, ਗੰਨੂ ਨੂੰ ਸਵਾਇਆ ਥੋੜ੍ਹੀ ਦੇਰ, ਹੈ ਨਾ। ਤੇ ਸਤਾਉਂਦਾ ਬੜਾ, ਤੰਗ ਬਹੁਤ ਕਰਦਾ ਵਾ, ਤਦ ਕਰਕੇ ਫਿਰ ਮੈਂ ਸਵਾ ਦਿੱਤਾ ਉਹਨੂੰ।
ये भी है।
ਲਿਆ ਫੜਾ। ਨਹੀਂ, ਇਹ ਤਾਂ ਹੌਟ ਨਹੀਂ ਬੜੀ।
ये चीज़ वाली है, अंदर चीज़ है।
ਲਓ ਜੀ, ਨਮਿਸ਼ ਸਕੂਲੋਂ ਆ ਗਿਆ, ਉਹਨੂੰ ਲੈਣ ਗਈ ਸੀ ਮੈਂ। ਤੇ ਮੈਗੀ ਆਹ ਵਾਲੀ ਬਣਾ ਕੇ ਦਿੰਨੇ ਇਹਨੂੰ। ਵਾਹਵਾ ਹੀ ਦਿਨ ਹੋ ਗਏ, ਕਿੰਨਾ ਚਿਰ ਹੋ ਗਿਆ, ਮਹੀਨਾ ਹੋ ਗਿਆ ਹੋਣਾ ਨਹੀਂ ਖਾਧੀ ਹੈਗੀ। ਤੇ ਅੱਜ ਤੇ ਜਾਇਜ਼ ਆ ਅੱਜ। ਅੱਛਾ, 4 ਵੀਕ ਹੋ ਗਏ, ਵੇਖ ਲਓ, ਉਹਨੂੰ ਇੰਨਾ ਵੀ ਪਤਾ ਲੱਗਾ, 4 ਵੀਕ ਹੋ ਗਏ ਨਾ। ਬਣਾ ਲੈਂਦੀ ਹਾਂ ਡੇਲੀ ਤੇ ਨਹੀਂ ਹੈ ਨਾ, ਪਰ ਕਦੀ ਕਦੀ ਜਾਇਜ਼ ਹੁੰਦੀ ਆ ਵਾਲੀ ਮੈਗੀ, ਬਣਾ ਲੈਂਦੀ ਇਹਨੂੰ। ਸਕੂਲੋਂ ਆਇਆ ਹੁਣੇ ਹਜੇ। ਤੇ ਲਓ ਜੀ, ਗੰਨੂ ਨੂੰ ਲੱਗ ਗਿਆ ਜ਼ੁਕਾਮ। ਉਹਨੂੰ ਮੈਂ ਨਾ ਨੀਮੋਲਾਈਜ਼ਰ ਕੀਤਾ ਹੁਣੇ ਹੀ, ਉਹਨੂੰ ਜ਼ੁਕਾਮ ਲੱਗ ਗਿਆ। ਨਮਿਸ਼ ਨੇ ਖਾ ਲਈ ਹੈ ਮੈਗੀ ਵਗੈਰਾ ਕੁਛ ਆਣ ਕੇ, ਤੇ ਹੁਣ ਮੈਂ ਕਿਹਾ ਚੱਲ ਦੁੱਧ ਵਗੈਰਾ ਦੇ ਦਿੰਨੀ ਆ ਨਾ। ਤੇ ਹੁਣ ਜਾਣਾ ਇਹਨੇ ਟਿਊਸ਼ਨ ਤੇ। ਤੇ ਮੰਮੀ ਹੁਣੀ ਆ ਗਏ ਹੋਣੇ ਹੁਣ ਵਿਆਹ ਤੋਂ। ਮੈਂ ਬਰਾਤ ਤੇ ਨਹੀਂ ਗਈ, ਜੇ ਮੈਂ ਬਰਾਤ ਤੇ ਜਾਂਦੀ ਤੇ ਫਿਰ ਤੁਹਾਨੂੰ ਉਹ ਵੀ ਵਲੌਗ ਵੇਖਣ ਵਾਸਤੇ ਮਿਲ ਜਾਣਾ ਸੀ, ਹੈ ਨਾ। ਗਾਨਾ ਵਗੈਰਾ, ਹੈ ਨਾ, ਅੱਜ ਗਾਨਾ ਵਗੈਰਾ ਖਿਡਾਉਣ ਡੇ ਆ। ਤੇ ਅੱਜ ਉਹਨਾਂ ਨੇ ਆ ਜਾਣਾ ਵਾ, ਸ਼ਾਮ ਤੱਕ ਆ ਜਾਣਾ ਵਾ। ਜਿੱਦਾਂ ਹੁਣ 3 ਕੁ, 3:30 ਦਾ ਟਾਈਮ ਹੋਇਆ, ਆ ਜਾਣਾ ਉਹਨਾਂ ਨੇ ਸ਼ਾਮ ਤੱਕ। ਤੇ ਗੰਨੂ ਜ਼ੁਕਾਮ ਲੱਗ ਗਿਆ, ਮੈਨੂੰ ਟੈਨਸ਼ਨ ਪੈ ਗਈ ਹੁਣ। ਤੇ ਵੈਸੇ ਮੈਂ ਨੀਮੋਲਾਈਜ਼ਰ ਕਰਤਾ ਵਾ, ਮੈਂ ਕਿਹਾ ਚਲੋ ਹੈ ਨਾ ਰਾਤ ਤੱਕ ਫਰਕ ਪੈ ਜਾਏਗਾ ਇਹਨੂੰ, ਤਦ ਵਾ। ਤੇ I hope ਫਰਕ ਪੈ ਜਾਊ। ਮੈਂ ਕਿਹਾ ਚੱਲ ਦਵਾਈ ਕੀ ਦੇਣੀ, ਨੀਮੋਲਾਈਜ਼ਰ ਨਾਲ ਫਰਕ ਪੈ ਜਾਂਦਾ ਇਹਨਾਂ ਨੂੰ। ਤੇ ਦਵਾਈ ਇਗਨੋਰ ਜਿੰਨੀ ਕਰੋ ਹੈ ਨਾ ਇਹੋ ਜਿਹੀ, ਤੇ ਓਨੀ ਵਧੀਆ ਸਗੋਂ। ਤੇ ਇਹਨੂੰ ਮੈਂ ਟਿਊਸ਼ਨ ਤੇ ਹੁਣ ਛੱਡ ਕੇ ਆਉਣੀ, ਹੋਣ ਵਾਲਾ ਟਾਈਮ ਟਿਊਸ਼ਨ ਤੇ ਛੱਡਣ ਦਾ। ਤੇ ਫਰੂਟ ਵਗੈਰਾ ਖਾਧਾ ਵਾ, ਠਹਿਰ ਕੇ ਆਪਾਂ ਚਾਹ ਬਣਾਉਣੇ ਸ਼ਾਮ ਦੀ। ਤੇ ਬਸ ਜੀ।
ਤੇ ਚਲੋ ਜੀ, ਚੱਲਦੇ ਆਂ। ਕੱਪੜੇ ਨਾ ਲਾਹ ਲਿਆਵਾਂ ਮੈਂ ਪਹਿਲਾਂ ਜਾ ਕੇ ਉੱਪਰ, ਸੁੱਕਣੇ ਪਾਏ ਸੀ, ਥੋੜ੍ਹੇ ਜਿਹੇ ਧੋਤੇ ਸੀ, ਉਹ ਲਾਹ ਲਿਆਉਂਦੀ ਆਂ। ਚੱਲਦੇ ਆਂ ਉੱਪਰ। ਧੁੱਪ ਬੜੀ ਵਧੀਆ ਨਿਕਲਦੀ ਆ, ਪਰ ਨਾ ਅਜੇ ਸੇਕਣ ਵਾਲੀ ਨਹੀਂ ਹੈਗੀ, ਅਜੇ ਨਹੀਂ ਸੇਕੀ ਜਾਂਦੀ ਹੈਗੀ ਧੁੱਪ। ਤੇ ਆਹ ਵੇਖੋ, ਇੰਨੇ ਕੁ ਆ ਕੱਪੜੇ, ਥੋੜ੍ਹੇ ਜਿੰਨੇ ਬਸ, ਇਹ ਲਾਹ ਲਾਂ ਤੇ ਚੱਲਦੇ ਆ ਥੱਲੇ ਹੁਣ। ਚਲੋ ਜੀ, ਆਜੋ ਥੱਲੇ ਚੱਲਦੇ ਆਂ। ਇੰਨੇ ਕੁ ਕੱਪੜੇ ਹੀ ਬਸ ਲਾਹ ਲਏ। ਵੇਖੋ ਟਾਈਗਰ। ਸਵੇਰੇ ਆਪਾਂ ਬਣਾਈ ਸੀ ਗੋਭੀ ਆਲੂ, ਉਹ ਅਜੇ ਪਈ ਆ ਸਬਜ਼ੀ ਆ ਨਾ ਥੋੜ੍ਹੀ ਜਿਹੀ, ਤੇ ਮੈਂ ਕਿਹਾ ਚੱਲ ਉਹ ਨਾ ਉਹੀ ਖਾ ਲਾਂਗੇ ਰਾਤ ਨੂੰ। ਨੋ, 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 ਗੰਨੂ ਵੇਖੋ ਹੁੰਦਾ, ਗੰਨੂ ਵੇਖੋ ਹੁੰਦਾ। ਫੋਨ ਫੜਿਆ ਹੋਵੇ ਬਸ, ਗੰਨੂ ਇਹ ਹੁੰਦਾ ਕਿ ਮੈਂ ਆਵਾਂ ਵਿੱਚ ਜਲਦੀ। ਹੈਂ ਗੰਨੂ? ਹੈਂ ਗੰਨੂ? ਨਾ, ਨਾ, ਪਿੱਛੇ ਜੀ, ਪਿੱਛੇ, ਪਿੱਛੇ, ਪਿੱਛੇ ਜਾ। ਗੰਨੂ ਨੂੰ ਨਾ ਮਸਾਂ ਹੀ ਸਵਾਇਆ, ਸੌਂਦਾ ਨਹੀਂ ਸੀ ਪਿਆ ਤੇ ਬੜੀ ਜ਼ੋਰ ਜ਼ਬਰਦਸਤੀ ਉਹਨੂੰ ਸਵਾਉਣਾ ਪੈਂਦਾ ਵਾ। ਤੇ ਹੁਣ ਰਾਤ ਹੋ ਗਈ, ਮੈਂ ਲੈ ਕੇ ਆਈ ਹਾਂ ਦੁੱਧ ਤੇ ਹੁਣ ਬਸ ਨਾ ਮੈਂ ਲੱਗੀ ਮੈਗੀ ਬਣਾਉਣ, ਉਹ ਵਾਲੀ, ਇਹ ਵਾਲੀ ਮੈਗੀ ਮੈਂ ਲੱਗੀ ਬਣਾਉਣ।
ਇਹ ਵਾਲੀ, ਮੈਂ ਕਿਹਾ ਇਹ ਵਾਲੀ ਮੈਗੀ ਬਣਾ ਲੈਂਦੇ ਹਾਂ, ਨਾਲ ਨਾਲ ਖਾ ਲੈਣਗੇ ਥੋੜ੍ਹੀ ਥੋੜ੍ਹੀ। ਤੇ ਇੱਥੇ ਰੱਖਿਆ ਦਲੀਆ
ਤੇ ਦੁੱਧ ਮੈਂ ਲੈ ਕੇ ਆਈ ਸੀ, ਹੁਣ ਦੁੱਧ ਨੂੰ ਉਬਾਲਾ ਦਵਾ ਲੈਂਦੇ, ਨਾਲ ਮੈਗੀ ਬਣਾ ਲੈਂਦੇ ਆਂ। ਤੇ 6 ਵੱਜ ਚੱਲੇ, 5:45 ਹੋ ਗਏ ਆ। ਨਵਿਸ਼ ਨੂੰ ਲੈ ਕੇ ਆਉਣਾ। ਤੇ ਠੰਡ ਬਹੁਤ ਜ਼ਿਆਦਾ ਹੋ ਗਈ ਐਸ ਵੇਲੇ, ਸਗੋਂ ਜ਼ਿਆਦਾ ਠੰਡ ਹੋ ਜਾਂਦੀ ਆ। ਤੇ ਪਾਣੀ ਗਰਮ ਹੁੰਦਾ ਨਾ, ਫੇਰ ਇਹਨੂੰ ਪਾਉਂਦੀ ਆ। ਇਹਦੇ ਵਿੱਚ ਨਾ ਚੀਜ਼ ਵਾਲੀ ਮੈਗੀ ਆ, ਚੀਜ਼, ਇਹਦੇ ਵਿੱਚ ਚੀਜ਼ ਵੱਖਰਾ ਹੁੰਦਾ ਵਾ ਤੇ ਸੌਸ ਵੱਖਰੀ ਹੁੰਦੀ ਆ। ਔਰ ਫਿਰ ਇਹਦੇ ਵਿੱਚ ਇਹ ਵਾਲੇ ਪੈਕਟ ਵੱਖਰੇ ਹੁੰਦੇ ਆ, ਜਿਹਦਾ ਸੌਸ ਵਾ ਨਾ, ਇਹ ਸੌਸ ਵੱਖਰੀ ਹੁੰਦੀ ਤੇ ਇਹ ਜਿਹੜਾ ਮਸਾਲਾ ਨਾ, ਇਹ ਹੁੰਦਾ ਵਾ ਚੀਜ਼ ਵਾਲਾ ਮਸਾਲਾ। ਆਹ ਵੇਖੋ, ਇਹ ਦੋ ਰੰਗਾਂ ਦੀ, ਮਤਲਬ ਅਲੱਗ-ਅਲੱਗ ਫਲੇਵਰ ਹੀ। ਆਹ ਵੇਖੋ, ਇਹ ਔਰੰਜ ਜਿਹਾ ਫਲੇਵਰ ਹੀ, ਇਹ ਪਿੰਕ ਫਲੇਵਰ ਹੀ।
ਲਓ ਜੀ, ਇਹ ਮੈਂ ਨਾ ਗੰਨੂ ਦਾ ਇਨਰ ਵਾਰਮਰ ਜਿਹੜਾ ਲਿਆਂਦਾ, ਜਿੰਨੇ ਮਹਿੰਗੇ ਵੱਡਿਆਂ ਦੇ ਆ ਓਨੇ ਹੀ ਮਹਿੰਗੇ ਛੋਟਿਆਂ ਦੇ ਵੀ ਆ ਨਾ। ਇਹ ਸਿੰਗਲ ਜਿਹੜਾ 350 ਦਾ ਸਿੰਗਲ, ਤੇ ਮੈਂ ਥੋੜ੍ਹਾ ਜਿਹਾ ਵੱਡਾ ਲਿਆਂਦਾ ਵਾ, ਥੋੜ੍ਹਾ ਜਿਹਾ ਹੀ, ਜ਼ਿਆਦਾ ਨਹੀਂ। ਤੇ ਇਹ ਪਜਾਮੀ, ਇਹ ਵੀ 350 ਦੀ, ਮਤਲਬ 700 ਰੁਪਏ ਦਾ ਇਹ ਸੂਟ ਆ। ਮਤਲਬ ਇਹ ਜਿਹੜਾ ਵਾ ਵੱਡਿਆਂ ਦਾ ਵੀ ਇੰਨੇ ਦਾ ਹੁੰਦਾ ਵਾ, ਛੋਟਿਆਂ ਦਾ ਵੀ ਇੰਨੇ ਦਾ ਹੁੰਦਾ ਹਨਾ। ਤੇ ਮੈਂ ਕਿਹਾ ਸ਼ਾਇਦ ਮਤਲਬ ਹਨਾ 250 300 ਦਾ ਸੈੱਟ ਆ ਜੇ ਪੂਰਾ, ਪਰ ਨਹੀਂ, ਇਹ 700 ਰੁਪਏ ਦਾ ਹਨਾ ਸੈੱਟ ਇਹ ਦਿੱਤਾ। ਤੇ ਮੈਂ ਕਿਹਾ ਚਲੋ ਹਨਾ ਇੱਕ ਹੋਰ ਲੈ ਲਾਂਗੀ, ਬੱਚਿਆਂ ਦੇ ਤੇ ਉੱਦਾਂ ਜਿੰਨੇ ਲਓ ਓਨੇ ਥੋੜ੍ਹੇ ਹਨਾ। ਤੇ ਮੈਂ ਪਾਉਂਗੀ ਸਵੇਰੇ ਇਹਨੂੰ ਹੁਣ। ਤੇ ਲਓ ਜੀ, ਇੱਥੇ ਕਰਦੇ ਵਲੌਗ the and. ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤੇ ਵੀਡੀਓ ਲਾਈਕ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਕਰਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।